ਕਿ ਇਹ ਕਹਿੰਦੇ ਹਰ ਬੋਲੀ ਸਿੱਖੋ ਸਿੱਖੜੀ ਵਿੱਚ ਆਹੀ ਦੀ ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਆ ਇਹ ਕਹਿੰਦੇ ਜੀ ਕਿੰਨੇ ਕੁ ਸਿੱਖ ਲਈ ਮੈਨੂੰ ਸੁਣਾ ਦਿਨਾ ਬਾਈ ਅਲਬ ਦੇ ਪੇ ਤੇ ਟੇ ਟੇ ਸੇ ਜੀਂਦੇ ਇੱਕੇ ਢਾਲ ਢਾਲ ਜਾਲ ਰੇ ਅੜੇ ਸੀਮ ਸੀਮ ਸੁਆਦ ਜੁਆਦ ਕੋਏ ਜੋਏ ਐਨ ਗੈਨ ਏ ਕਾ ਕਾ ਨਾਮ ਨੂਬਾ ਏ ਹਮਜਾ ਛੋਟੇ ਵੱਡੇ ਈਦੁਲ ਅਜ਼ਾ ਦਾ ਮੁਬਾਰਕ ਦਿਨਾ ਅੱਜ ਦੇ ਦਿਨ ਹਜ਼ਰਤ ਇਬਰਾਹਿਮ ਸਾਹਿਬ ਨੇ ਦੀ ਸੁੰਦਰਤਾ ਦੇਣਾ ਅੱਜ ਦੇ ਦਿਨ ਜਦੋਂ ਖੁਦਾ ਨੇ ਹਜਰਤ ਇਬਰਾਹੀਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਏ ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਇਹ ਕੀ ਗਵਾਚ ਬਾਤ ਦੇਣਾ ਹੈ ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਤੁਹਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਤੇ ਕਹਿੰਦੇ ਹਰ ਬੋਲੀ ਸਿੱਖੋ ਸਿੱਖੜੀ ਵਿੱਚ ਆਹੀ ਦੀ ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਹਾ ਹਾਂ ਇਹ ਕਹਿੰਦੇ ਜੀ ਕਿੰਨੇ ਕਿ ਸਿੱਖ ਲਈ ਮੈਂ ਕਹਾਂ ਸੁਣਾ ਦੇਣਾ ਬਾਈ ਆਲਾ ਬੇ ਪੇ ਤੇ ਟੇਸੇ ਜੀਉਂਦੇ ਇੱਕ ਹੈ ਢਾਲ ਢਾਲ ਜਾਲ ਰੇ ਅੜੇ ਸੀਮ ਸੀਮ ਸੁਆਦ ਜੋਆ ਤੋਏ ਜੋਏ ਐਨ ਗੈਨ ਥੇ ਕਾ ਆਪ ਦਾ ਨਾਮ ਨਹੀਂ ਨੂ ਨਾ ਏ ਹਮ ਜੱਤ ਛੋਟੇ ਬੜੇ ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜ਼ੁਬਾਨਾਂ ਆ ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਉਹ ਹੁੰਦੀ ਹੈ ਸਭ ਨੂੰ ਪਿਆਰੀ ਹੁੰਦੀ ਹੈ ਲੇਕਿਨ ਇਹ ਜ਼ੁਬਾਨਾਂ ਵੀ ਬਹੁਤ ਮਿੱਠੀਆਂ ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੌਲੇਜ ਹੋਵੇ ਤੇ ਅਸੀਂ ਜਿੱਥੇ ਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ ਧੰਨਵਾਦ